ਦਾ ਕੋਈ ਹੋਰ ਮਕਸਦ ਨਹੀਂ ਹੈ। ਸਾਡਾ ਮੇਨ ਮਕਸਦ ਇੱਕ ਹੀ ਹੈ, ਉਹ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਹੈ ਕਿ ਤੁਸੀਂ ਆਲਰੇਡੀ ਜਿਹੜਾ ਹੈ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਬਿਮਾਰੀ ਹੈ ਪਰਾਲੀ ਸਾੜਨ ਦੀ ਹੈ, ਇਹਨੂੰ ਖਤਮ ਕਰ ਚੁੱਕੇ ਹੋ ਇਸ ਇਲਾਕੇ ਦੇ ਵਿੱਚ। ਔਰ ਜਿਵੇਂ ਕਿਰਨਦੀਪ ਨੇ ਕਿਰਨਜੀਤ ਨੇ ਦੱਸਿਆ, ਏਡੀਓ ਸਾਹਿਬ ਨੇ, ਉਹ ਤੁਹਾਡੇ ਸਾਰਿਆਂ ਦੀ ਸ਼ਮੂਲੀਅਤ ਤੋਂ ਬਿਨਾਂ, ਤੁਹਾਡੇ ਸਾਰਿਆਂ ਦੀ ਪਹਿਲ ਤੋਂ ਬਿਨਾਂ ਉਹ ਪੋਸੀਬਲ ਹੀ ਨਹੀਂ ਸੀ ਕਿ ਪੂਰੇ ਬਲਾਕ ਮਾਹਿਲਪੁਰ ਦੇ ਵਿੱਚ ਸਿਰਫ ਇੱਕ ਇਕੱਲਾ ਇਨਸੀਡੈਂਟ ਪਰਾਲੀ ਦਾ ਆਇਆ, ਜਿਹੜਾ ਸੈਟਲਾਈਟ ਨੇ ਕੈਪਚਰ ਕੀਤਾ। ਔਰ ਉਹ ਤਾਂ ਹੀ ਪੋਸੀਬਲ ਹੈ ਜਦੋਂ ਤੁਸੀਂ ਸਾਰੇ ਜਾਗਰੂਕ ਵੀ ਹੋ ਕੇ ਆਲੇ ਦੁਆਲੇ ਵੀ ਆਪਣੇ ਸਾਥੀਆਂ ਨੂੰ ਜਾਗਰੂਕ ਕਰਕੇ ਔਰ ਇੱਕ ਤੁਸੀਂ ਕਮਿਟਮੈਂਟ ਕੀਤੀ ਕਿ ਜੀ ਅਸੀਂ ਪ੍ਰਸ਼ਾਸਨ ਦਾ ਸਾਥ ਦੇਣਾ ਹੈ। ਅਸੀਂ ਅੱਛੀ ਗੱਲ ਇਹ ਵੀ ਹੈ ਕਿ ਇੱਥੇ ਫੈਕਟਰੀਆਂ, ਇੰਡਸਟਰੀਜ਼ ਲੱਗੀਆਂ ਹੋਈਆਂ ਨੇ ਜਿੱਥੇ ਕਿ ਉਹ ਪਰਾਲੀ ਭੇਜੀ ਜਾ ਸਕਦੀ ਹੈ। ਬੇਲਰਸ ਵੀ ਤੁਹਾਡੇ ਕੋਲ ਹੈਗੇ ਨੇ। ਮੈਨੂੰ ਦੱਸਿਆ ਗਿਆ ਹੈ ਕਿ ਇੱਕ ਇੱਥੇ ਪੰਚਾਇਤ ਲੈਂਡ ਦੀ ਲੋੜ ਹੈ ਜਾਂ ਕੋਈ ਇੱਕ ਰਕਬੇ ਦੀ ਲੋੜ ਹੈ ਜਿੱਥੇ ਕਿ ਪਰਾਲੀ ਨੂੰ ਸਟੋਰ ਕੀਤਾ ਜਾ ਸਕੇ। ਉਹਦੇ ਬਾਰੇ ਵੀ ਅਸੀਂ ਹੁਣੇ ਸਰਪੰਚ ਸਾਹਿਬ ਦੇ ਨਾਲ ਤੇ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨਾ ਚਾਹਾਂਗੇ ਕਿ ਕਿੱਥੇ ਇਸ ਤਰ੍ਹਾਂ ਦੀ ਜਗ੍ਹਾ ਉਪਲਬਧ ਜਿਹੜੀ ਹੈ ਹੋ ਸਕਦੀ ਹੈ। ਲੇਕਿਨ ਇਸ ਤੋਂ ਇਲਾਵਾ ਸਾਡੀ ਸਿਰਫ ਤੁਹਾਨੂੰ ਇੱਕੋ ਹੀ ਬੇਨਤੀ ਹੈ ਕਿ ਜਿਵੇਂ ਤੁਸੀਂ ਪਿਛਲੇ ਸਾਲਾਂ ਦੇ ਵਿੱਚ ਪਰਾਲੀ ਪ੍ਰਬੰਧਨ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਨਾਲ ਸਾਥ ਦਿੱਤਾ ਹੈ, ਐਤਕੀ ਵੀ ਅਸੀਂ ਉਸੇ ਸਪਿਰਿਟ ਦੇ ਨਾਲ, ਉਸੇ ਤਨਦੇਹੀ ਦੇ ਨਾਲ ਅਸੀਂ ਪਰਾਲੀ ਪ੍ਰਬੰਧਨ ਕਰਨਾ ਹੈ ਤਾਂ ਕਿ ਅਸੀਂ ਮਾਹਿਲਪੁਰ ਬਲਾਕ ਦਾ ਨਾਮ ਹੋਰ ਉੱਚਾ ਕਰ ਸਕੀਏ। ਸਾਰੇ ਸਟੇਟ ਦੇ ਵਿੱਚ ਜਦੋਂ ਬਲਾਕਸ ਗਿਣੇ ਜਾਂਦੇ ਹੈ ਕਿ ਕਿੱਥੇ ਕਿੱਥੇ ਪਰਾਲੀ ਨਹੀਂ ਸਾੜੀ ਜਾ ਰਹੀ, ਤਾਂ ਉਸ ਦੇ ਵਿੱਚ ਮਾਹਿਲਪੁਰ ਸਭ ਤੋਂ ਉੱਤੇ ਆਉਂਦਾ ਹੈ। ਤੁਸੀਂ ਦੇਖਦੇ ਹੋ ਕਿ ਆਲੇ ਦੁਆਲੇ ਹੁਣ ਅਸੀਂ ਕੱਲ੍ਹ ਨੂੰ ਟਾਂਡਾ ਦਸੂਆ ਵੀ ਜਾਣਾ ਹੈ, ਉੱਥੇ ਵੀ ਅਸੀਂ ਇਹ ਗੱਲ ਕਰਾਂਗੇ। ਸਾਡੇ ਜ਼ਿਲ੍ਹੇ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਉਨੱਤੀ ਇਨਸੀਡੈਂਟ ਟੋਟਲ ਜਿਹੜੇ ਹੈ ਪਿਛਲੇ ਸਾਲ ਦੇ ਵਿੱਚ ਕੈਪਚਰ ਹੋਏ ਹੈ, ਜਿਨ੍ਹਾਂ 'ਚ ਮਾਹਿਲਪੁਰ ਦਾ ਇੱਕ ਇਕੱਲਾ ਇਨਸੀਡੈਂਟ ਸੀ। ਮੈਨੂੰ ਉਮੀਦ ਹੈ ਕਿ ਐਤਕੀ ਉਹ ਵੀ ਨਹੀਂ ਸਾਨੂੰ ਮਿਲਣਾ। ਬਟ ਲੇਕਿਨ ਤੁਹਾਡੇ ਨਾਲ ਇਹ ਵੀ ਗੱਲਾਂ ਸਾਂਝੀ ਕਰਨੀਆਂ ਜ਼ਰੂਰੀ ਹੈ ਕਿ ਜਿਹੜੀ ਪੰਜਾਬ ਰਿਮੋਟ ਸੈਂਸਿੰਗ ਸੈਂਟਰ ਹੈ, ਜਿਹੜੀ ਆਪਣੀ ਸੈਟੇਲਾਈਟ ਆਸਮਾਨ ਦੇ ਵਿੱਚ ਜਿਨ੍ਹਾਂ ਨੇ ਪਲੇਸ ਕੀਤੀ ਹੋਈ ਹੈ, ਜਿਹਦੇ ਰਾਹੀਂ ਉਹ ਫੋਟੋ ਵਗੈਰਾ ਲੈਂਦੇ ਹੈ ਖੇਤਾਂ ਦੀ, ਉਹਨਾਂ ਨੇ ਐਤਕੀ ਮਾਨਯੋਗ ਸੁਪਰੀਮ ਕੋਰਟ ਦੇ ਆਦੇਸ਼ਾਂ ਅਨੁਸਾਰ ਆਪਣੇ ਵੱਲੋਂ ਜਿਹੜੀ ਹੈ ਸੈਟੇਲਾਈਟ ਦੀ ਗਿਣਤੀ ਕਾਫੀ ਵਧਾ ਦਿੱਤੀ ਹੈ।
ਜਿਹਦੇ ਕਰਕੇ ਸਾਡੀ ਸਾਡੇ ਖੇਤਾਂ ਦੀਆਂ ਫੋਟੋਗ੍ਰਾਫਸ ਹਰ ਸਮੇਂ ਤੇ ਲਈਆਂ ਜਾਣਗੀਆਂ, ਜਿਹੜੀਆਂ ਪਹਿਲਾਂ ਕੁਝ ਸੀਮਿਤ ਸਮਾਂ ਹੁੰਦਾ ਸੀ ਜਿਸ ਦੇ ਵਿੱਚ ਫੋਟੋਆਂ ਖਿੱਚੀਆਂ ਜਾਂਦੀਆਂ ਸੀਗੀਆਂ। ਹੁਣ ਐਤਕੀ ਸਾਨੂੰ ਦੱਸਿਆ ਗਿਆ ਹੈ ਪੰਜਾਬ ਰਿਮੋਟ ਸੈਂਸਿੰਗ ਸੈਂਟਰ ਦੇ ਥਰੂ, ਤੁਹਾਨੂੰ ਤੁਸੀਂ ਵੀ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਐਤਕੀ ਮਾਨਯੋਗ ਸੁਪਰੀਮ ਕੋਰਟ ਦਾ, ਜਿਵੇਂ ਤੁਸੀਂ ਦੇਖਿਆ ਹੀ ਹੈ ਕਿ ਪਿਛਲੇ ਪੰਜ ਸਾਲਾਂ ਦੇ ਵਿੱਚ ਉਹਨਾਂ ਦੀ ਮੋਨੀਟਰਿੰਗ ਜਿਹੜੀ ਹੈ ਪੰਜਾਬ ਦੀ ਔਰ ਸਾਡੇ ਇਸ ਮੁੱਦੇ ਦੀ ਕਿੰਨੀ ਕੁ ਵਧੀ ਹੈ, ਕਿੰਨੀ ਕੁ ਸਖਤੀ ਹੋਈ ਹੈ। ਮਾਨਯੋਗ ਮੁੱਖ ਸਕੱਤਰ ਸਾਹਿਬ ਦੀ ਪਰਸਨਲ ਪੇਸ਼ੀਆਂ ਉੱਥੇ ਹੁੰਦੀ ਰਹੀਆਂ ਨੇ ਅ, ਤਾਂ ਕਿ ਅ, ਇਸ ਇਸ਼ੂ ਤੇ ਨੱਥ ਪਾਈ ਜਾ ਸਕੇ। ਤੇ ਤਾਂ ਕਰਕੇ ਪੰਜਾਬ ਰਿਮੋਟ ਸੈਂਸਿੰਗ ਸੈਂਟਰ ਦੇ ਉੱਤੇ ਵੀ ਬਹੁਤ ਹੀ ਪ੍ਰੈਸ਼ਰ ਸੀ, ਜਿਹਦੇ ਕਰਕੇ ਇਹ ਸੈਟਲਾਈਟਸ ਦੇ ਵਿੱਚ ਵਾਧਾ ਕੀਤਾ ਗਿਆ ਹੈ। ਮਾਨਯੋਗ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਵੱਲੋਂ ਜਿਹੜੀ ਇੱਕ ਪਰਮਨੈਂਟ ਕਮੇਟੀ ਬਣਾਈ ਗਈ ਹੈ, ਜਿਹੜੀ ਸੀਜ਼ਨ ਵੇਲੇ ਸਾਡੇ ਜ਼ਿਲ੍ਹਿਆਂ ਵਿੱਚ ਆਪਣੇ ਨੁਮਾਇੰਦੇ ਭੇਜ ਕੇ ਇਹ ਮੌਕੇ-ਮੌਕੇ ਤੇ ਵੀ ਚੈੱਕ ਕਰਾਉਂਦੇ ਨੇ ਕਿ ਕਿਹੜੇ ਪਿੰਡਾਂ ਦਾ ਕੀ ਕੀ ਹਾਲਾਤ ਹੈ। ਕਿਤੇ ਵੀ ਉਹਨਾਂ ਨੂੰ ਅ, ਕੋਈ ਵੀ ਖੇਤ ਦਿਸਦਾ ਹੈ ਜਿੱਥੇ ਕਾਲੀ ਪਈ ਹੁੰਦੀ ਹੈ ਜਾਂ ਕਿਤੇ ਅ, ਕੋਈ ਵੀ ਐਵੀਡੈਂਸ ਮਿਲ ਜਾਂਦੀ ਹੈ ਕਿ ਖੇਤ ਅ, ਨੂੰ ਸਾੜਾ ਗਿਆ ਹੈ, ਪਰਾਲੀ ਨੂੰ ਸਾੜਾ ਗਿਆ ਹੈ, ਉੱਥੇ ਮੌਕੇ ਤੇ ਅਫਸਰ ਸਾਹਿਬਾਨ ਨੂੰ ਵੀ ਜ਼ਿੰਮੇਵਾਰ ਠਹਿਰਾਉਂਦੇ ਨੇ ਔਰ ਜ਼ਿਮੀਂਦਾਰ ਨੂੰ ਵੀ ਜ਼ਿੰਮੇਵਾਰ ਠਹਿਰਾਉਂਦੇ ਨੇ। ਤੇ ਮੈਨੂੰ ਉਮੀਦ ਹੈ ਕਿ ਭਾਵੇਂ ਸਕਰੂਟਨੀ ਜਿਹੜੀ ਹੈ ਸਾਡੇ ਉੱਤੇ ਜਿੰਨੀ ਮਰਜ਼ੀ ਵਧਾ ਦਿੱਤੀ ਜਾਵੇ, ਅਸੀਂ ਆਪਣੇ ਅ, ਆਪਣਾ ਜਿਹੜਾ ਪ੍ਰੋਮਿਸ ਹੈ ਉਹਦੇ ਉੱਤੇ ਖੜ੍ਹੇ ਰਹਾਂਗੇ ਔਰ ਜਿਵੇਂ ਅਸੀਂ ਪਿਛਲੇ ਸਾਲ ਦੇ ਵਿੱਚ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਹੈ, ਐਤਕੀ ਵੀ ਅਸੀਂ ਉਸ ਤੋਂ ਵੀ ਬਿਹਤਰ ਕਾਰਗੁਜ਼ਾਰੀ ਕਰਕੇ ਆਪਣੇ ਪਰਾਲੀ ਪ੍ਰਬੰਧਨ ਦਾ ਕੰਮ ਨੂੰ ਸੁਚਾਰੂ ਢੰਗ ਨਾਲ ਕਰਾਂਗੇ।